ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਪ੍ਰਸ਼ਾਸਨ ਵੱਲੋਂ ਦੁਕਾਨਾਂ ਨੂੰ ਬੰਦ ਰੱਖਣ ਬਾਰੇ ਜਾਂ ਕੋਈ ਵਪਾਰਕਦਾਰ ਇਹ ਬੰਦ ਰੱਖਣ ਬਾਰੇ ਕੋਈ ਵੀ ਹੁਕਮ ਜਾਰੀ ਨਹੀਂ ਕੀਤਾ ਗਿਆ ਇਸ ਗੱਲ ਨੂੰ ਧਿਆਨ ਵਿੱਚ ਰੱਖਿਆ ਜਾਵੇ ਸਿਰਫ ਇੱਕ ਬੇਨਤੀ ਕੀ ਅਪੀਲ ਕੀਤੀ ਗਈ ਹੈ ਆਮ ਸ਼ਹਿਰ ਵਾਸੀਆਂ ਨੂੰ ਕਿ ਬਿਨਾਂ ਕਿਸੇ ਜ਼ਰੂਰੀ ਕੰਮ ਤੋਂ ਬਾਹਰ ਨਾ ਨਿਕਲ ਤੇ ਆਪਣੇ ਆਪ ਨੂੰ ਘਰਾਂ ਤੱਕ ਰੱਖੇ ਰੱਖਾਂ ਇਹ ਇੱਕ ਅਪੀਲ ਸੀ ਦੁਕਾਨਾ ਬੰਦ ਕਰਨ ਬਾਰੇ ਜਾਂ ਕੋਈ ਵੀ ਕੋਡ ਰਾਦੇ ਬੰਦ ਕਰਨ ਬਾਰੇ ਪ੍ਰਸ਼ਾਸਨ ਵੱਲੋਂ ਕੋਈ ਵੀ ਸੂਖਮ ਜਾਰੀ ਨਹੀਂ ਕੀਤਾ ਗਿਆ ਮੈਂ ਇਹ ਸੂਖਣਵਾਦੀ ਇਸ ਗੱਲ ਨੂੰ ਕਲੀਅਰ ਕਰਨ ਦੇ ਲਈ ਤੁਹਾਡੇ ਵਿੱਚ ਪਹੁੰਚਿਆ ਤਾਂ ਕਰਕੇ ਇਸ ਗੱਲ ਤੋਂ ਜਨੂ ਹੋਇਆ ਜਾਵੇ ਇਸ ਨੂੰ ਹਰ ਤੋਂ ਹਰ ਸ਼ੇਅਰ ਕਰਕੇ ਤਾਂ ਕਿ ਦੁਕਾਨਾਂ ਆਮ ਦੀ ਤਰ੍ਹਾਂ ਚੱਲ ਸਕਣ ਧੰਨਵਾਦ ਦੇਖੋ ਨਾਊਂਸਮੈਂਟ ਕੀਤੀ ਜਾਂਦੀ ਹੈ ਜਾਰੀ ਹੈ ਕਿ ਹਰੇਕ ਦੁਕਾਨਦਾਰ ਦੁਕਾਨਦਾਰਾਂ ਨੂੰ ਬੇਨਤੀ ਕੀਤੀ ਜਾ ਰਹੀ ਹੈ ਕਿ ਪ੍ਰਸ਼ਾਸਨ ਵੱਲੋਂ ਕੋਈ ਵੀ ਦੁਕਾਨਾਂ ਨੂੰ ਬੰਦ ਰੱਖਣ ਦਾ ਹੁਕਮ ਜਾਰੀ ਨਹੀਂ ਕੀਤਾ ਗਿਆ ਸਿਰਫ ਅਪੀਲ ਕੀਤੀ ਗਈ ਸੀ ਜਦੋਂ ਵੀ ਮੈਂ ਤੁਹਾਡੇ ਜਰੀਏ ਧਿਆਨ ਚ ਲਾਉਣਾ ਚਾਹਣਾ ਜਦੋਂ ਵੀ ਰੈਡ ਅਲਰਟ ਹੁੰਦਾ ਸਾਇਰਨ ਵੱਜਦਾ ਹੈਗਾ ਤਾਂ ਆਮ ਜਨ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਸੇਫ ਰਹਿਣ ਅਤੇ ਘਰਾਂ ਵਿੱਚ ਰਹਿਣ ਬਿਨਾਂ ਕਿਸੇ ਗੱਲ ਤੋਂ ਬਾਹਰ ਨਾ ਆਓ ਇਸ ਸੰਬੰਧੀ ਹੀ ਪ੍ਰਸ਼ਾਸਨ ਵੱਲੋਂ ਕਿਹੜੀ ਸੁਭਾ ਅਪੀਲ ਕੀਤੀ ਗਈ ਸੀ ਲੇਕਿਨ ਦੁਕਾਨਾਂ ਨੂੰ ਬੰਦ ਰੱਖਣ ਬਾਰੇ ਕੋਈ ਹੁਕਮ ਨਹੀਂ ਜਾਰੀ ਹੋਇਆ ਸੀ ਲੇਕਿਨ ਲੋਕਾਂ ਦੇ ਵਿੱਚ ਇਸ ਗੱਲ ਦਾ ਕਮਿਊਨੀਕੇਸ਼ਨ ਗੈਪ ਸੀ ਇਸ ਲਈ ਮੈਂ ਆ ਬਾਹਰ ਆ ਕੇ ਸਾਰੇ ਬਾਜ਼ਾਰਾਂ ਵਿੱਚ ਜਾ ਕੇ ਦੁਕਾਨਦਾਰਾਂ ਨੂੰ ਇਸ ਤਰ੍ਹਾਂ ਦੀ ਬੇਨਤੀ ਕੀਤੀ ਹੈ ਤੇ ਤੁਹਾਡੇ ਮਾਧਿਅਮ ਰਾਹੀਂ ਵੀ ਮੈਂ ਧਿਆਨ ਵਿੱਚ ਲਿਆਉਂਗਾ ਕਿ ਪ੍ਰਸ਼ਾਸਨ ਵੱਲੋਂ ਇਸ ਤਰ੍ਹਾਂ ਦੀ ਕੋਈ ਮਨਾਹੀ ਨਹੀਂ ਸਰ ਗੱਲ ਕਰੀਏ ਲੋਕਾਂ ਦੇ ਵਿੱਚ ਨਾ ਇੱਕ ਪੈਨਿਕ ਕ੍ਰੀਏਟ ਹੋਇਆ ਹੈ ਇਸ ਚੀਜ਼ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਲੋਕਾਂ ਨੂੰ ਅਪੀਲ ਕੀ ਕਰਦੇ ਦੇਖੋ ਪੈਨਿਕ ਦੀ ਜਿੱਥੋਂ ਤੱਕ ਗੱਲ ਹੈਗੀ ਹੈ ਕਿ ਜਦੋਂ ਵੀ ਕੋਈ ਸੈਰਨ ਵੱਜਦਾ ਜਾਂ ਰੈਡ ਅਲਰਟ ਹੁੰਦਾ ਤਾਂ ਕਿਹੜੇ ਸਿਵਲ ਸਿਵਲ ਦੇ ਆਪਣੇ ਵੀਕੋਜ਼ ਪਬਲਿਕ ਦੇ ਮੈਨ ਹੈਗੇ ਨੇ ਕਿਹੜੇ ਸਿਵਲ ਡਿਫੈਂਸ ਕਿਹਾ ਜਾਂਦਾ ਜਿਨ੍ਹਾਂ ਨੂੰ ਉਹ ਵੀ ਸਾਡੇ ਨਾਲ ਰੋਕ ਕੇ ਕਿਵੇਂ ਰਾਤ ਜਦੋਂ ਰੈਡ ਅਲਰਟ ਹੋਇਆ ਬਲੈਕਆਊਟ ਹੋਇਆ ਤਾਂ ਉਹਨਾਂ ਨੇ ਵੀ ਸਾਡੇ ਨਾਂ ਦਾ ਕੇ ਸ਼ਹਿਰ ਵਾਸੀਆਂ ਨੂੰ ਜਿਹੜਾ ਅਪੀਲ ਕੀਤੀ ਕਿ ਲੱਟਾਂ ਨਾ ਜਗਾਈਆਂ ਜਾਂ ਇਸ ਤਰ੍ਹਾਂ ਦੀ ਅਪੀਲ ਕਿਹੜਾ ਪ੍ਰਸ਼ਾਸਨ ਸਿਵਲ ਡਿਫੈਂਸ ਨਾਲ ਜਾਂ ਤੁਹਾਡੇ ذریعے ਲਗਾਤਾਰ ਕਰਦਾ ਰਹਿੰਦਾ ਲੇਕਿਨ ਲੇਕਿਨ ਕਮਿਊਨੀਕੇਸ਼ਨ ਗੈਪ ਨਾ ਹੋਵੇ ਲੋਕਾਂ ਦੇ ਵਿੱਚ ਕੋਈ ਡਰ ਭਾਵਨਾ ਪੈਦਾ ਹੋਵੇ ਇਸ ਲਈ ਹੀ ਮੈਂ ਆ ਬਾਹਰ ਆ ਕੇ ਬਤੌਰ ਐਸਚੂ ਗਤਵਾਲੀ ਪ੍ਰਸ਼ਾਸਨ ਵੱਲੋਂ ਇਹ ਕਹਿਣ ਆਇਆ ਕਿ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਆ ਤੁਸੀਂ ਦੁਕਾਨਾਂ ਆਮ ਤਰੀਕ ਤਰ੍ਹਾਂ ਖੋਲ੍ਹ ਸਕਦੇ ਹੋ ਪ੍ਰਸ਼ਾਸਨ ਵੱਲੋਂ ਇਸ ਗੱਲ ਦੀ ਕੋਈ ਮਨਾਈ ਨਹੀਂ ਹੈ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਪ੍ਰਸ਼ਾਸਨ ਵੱਲੋਂ ਦੁਕਾਨਾਂ ਨੂੰ ਬੰਦ ਰੱਖਣ ਬਾਰੇ ਜਾਂ ਕੋਈ ਵਪਾਰਕਦਾਰੇ ਬੰਦ ਰੱਖਣ ਬਾਰੇ ਕੋਈ ਵੀ ਹੁਕਮ ਜਾਰੀ ਨਹੀਂ ਕੀਤਾ ਗਿਆ ਇਸ ਗੱਲ ਨੂੰ ਧਿਆਨ ਵਿੱਚ ਰੱਖਿਆ ਜਾਵੇ ਸਿਰਫ ਇੱਕ ਬੇਨਤੀ ਦੀ ਅਪੀਲ ਕੀਤੀ ਗਈ ਹੈ ਆਮ ਸ਼ਹਿਰ ਵਸਗਿਆਂ ਨੂੰ ਕਿ ਬਿਨਾਂ ਕਿਸੇ ਜ਼ਰੂਰੀ ਕੰਮ ਤੋਂ ਬਾਹਰ ਨਾ ਨਿਕਲ ਤੇ ਆਪਣੇ ਆਪ ਨੂੰ ਘਰਾਂ ਤੱਕ ਰੱਖੇ ਰੱਖਾਂ ਇਹ ਇੱਕ ਅਪੀਲ ਸੀ ਦੁਕਾਨਾਂ ਬੰਦ ਕਰਨ ਬਾਰੇ ਜਾਂ ਕੋਈ ਵੀ ਕੋੜਾੜੇ ਬੰਦ ਕਰਨ ਬਾਰੇ ਪ੍ਰਸ਼ਾਸਨ ਵੱਲੋਂ ਕੋਈ ਵੀ ਹੁਕਮ ਜਾਰੀ ਨਹੀਂ ਕੀਤਾ ਗਿਆ ਮੈਂ ਇਸ ਨੂੰ ਕਨਵਾਲੀ ਇਸ ਗੱਲ ਨੂੰ ਕਲੀਅਰ ਕਰਨ ਦੇ ਲਈ ਤੁਹਾਡੇ ਵਿੱਚ ਪਹੁੰਚਿਆ ਤਾਂ ਕਰਕੇ ਇਸ ਗੱਲ ਤੋਂ ਜਾਨੂ ਹੋਇਆ ਜਾਵੇ ਇਸ ਨੂੰ ਵਰਤੋਂ ਵਰ ਸ਼ੇਅਰ ਕਰਕੇ ਤਾਂ ਕਿ ਦੁਕਾਨਾਂ ਆਮ ਦੀ ਤਰ੍ਹਾਂ ਖੁੱਲ ਸਕਣ ਧੰਨਵਾਦ